ਮਾਲ ਸਭ ਇੱਥੇ ਰਿਹਾ ਸੋਹੇ ਸੁਤਾਨ ਸਤਿਗੁਰੂ ਸਾਹਿਬ ਜੀ ਗੁਰੂ ਰਾਮਦਾਸ ਜੀ ਮਹਾਰਾਜ ਜੀ ਦੇ ਪਵਿੱਤਰ ਸਥਾਨ ਸਤਖੰਡ ਸ੍ਰੀ ਬਰਮਦੋ ਸਾਹਿਬ ਔਰ ਮੇਰੀ ਜੀਵਨ ਦੇ ਮਾਲ ਸਤਿਗੁਰੂ ਧੰਗ ਗੁਰੂ ਮਾਘੂ ਜੀ ਦੇ ਮਹਾਰਾਜ ਜੀ ਦੇ ਪਵਿੱਤਰ ਸਥਾਨ ਸ੍ਰੀ ਅਕਾਲ ਪੁਰਖ ਸਾਹਿਬ ਦੇ ਸਾਹਮਣੂ ਜੁੜੇ ਹੋਏ ਗੁਰੂ ਰੋਪ ਗੁਰਪਾਲ ਸਾਹਿਬ ਸੰਗਤ ਜੀ ਜਿਸ਼ ਦੇਸ਼ ਕਿਸ ਤਰ੍ਹਾਂ ਦੇ ਵਰਨਾ ਬਖਸ਼ ਕੀਤੀ ਹੋਈ ਅਤੇ ਸਾਰੇ ਸੰਗਤ ਜਣ ਦੇ ਕਰਾਂ ਵਿੱਚ ਬੁਲਾਓ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਮਿਤੀ 15 ਮਾਰਚ ਨੂੰ ਸম্মਤ ਮਾਨਸ਼ਾਹੀ 500 ਪੰਜਾਬ ਮੁਤਾਬਿਕ ਮਿਤੀ 38 2024 ਨੂੰ ਪੰਜ ਸਿੱਖ ਸਹਿਬਾਨ ਦੀ ਇਕੱਤਰਤਾ 73 ਦਾ 73 ਅਕਾਲਪੁਰ ਸਾਹਿਬ ਦੇ ਵਿਖੇ ਹੋਈ ਜਿਸ ਵਿੱਚ ਪੰਜ ਸਿੱਖ ਸਹਿਬਾਨ ਦੇ ਸਰਵਸੰਮਤੀ ਨਾਲ ਫੈਸਲਾ ਹੋਇਆ ਤੇ ਸੁਖਬੀਰ ਸਿੰਘ ਬਾਦਲ ਨੇ بطور ਡਿਪਟੀ ਮੁੱਖ ਮੰਤਰੀ ਕਿਦਾਂ ਸਰਕਾਰ ਅੰਤਰਪ੍ਰਧਾਨ ਸ਼੍ਰੋਮਣੀ ਅਕਾਲੀ ਦਰਬ ਦੇ ਆ ਹੋਇਆ ਕੁਝ ਅਜਿਹੇ ਫੈਸਲੇ ਲਾਏ ਜਿਸ ਨਾਲ ਪੰਥਕ ਰੂਪ ਦੇ ਐਕਸ਼ਨ ਹੋ ਬਹੁਤ ਭਾਰੇ ਤਾਲ ਕੀ ਸ਼੍ਰੋਮਣੀ ਅੰਕਾਲੇਦਾਲ ਦੀ ਹਾਲਤ ਬਹੁਤ ਫਤਲੀ ਹੋਈ ਸਿੱਖ ਹਿੱਤਾਂ ਨੂੰ ਬਹੁਤ ਭਾਰੇ ਸਨਸਾਦ ਹੋਇਆ ਜਿਸ ਨੇ 2007 ਤੋਂ 2017 ਤੱਕ ਸਰਕਾਰ ਵਿੱਚ ਮੌਜੂਦ ਰਹੇ ਇਸ ਦੇ ਭਾਈਵਾਲ ਸਿੱਖ ਕੈਬਨਟ ਮੰਤਰੀ ਇਸ ਸੰਬੰਧੀ ਆਪਣਾ ਸਪਸ਼ਟੀਕਰਨ 15 ਦਿਨਾਂ ਦੇ ਅੰਦਰ ਅੰਦਰ ਦਿੱਤੀ ਰੂਪ ਵਿੱਚ ਪ੍ਰੇਸ਼ ਹੋ ਕੇ ਸ਼੍ਰੀ ਅਕਾਲ ਪੱਠਾ ਸਾਹਿਬ ਦੇ ਵਿਖੇ ਰਣ ਸੁਖਬੀਰ ਸਿੰਘ ਬਾਦਲ ਜੰਨਾ ਚਰਨ ਬਾੜੇ ਸਿੱਖ ਦੀ ਤਰ੍ਹਾਂ ਸ਼੍ਰੀ ਅਕਾਲ ਪੱਠਾ ਸਾਹਿਬ ਦੇ ਉੱਤੇ ਸ੍ਰੀ ਗੁਰੂ ਅਰਜਨ ਸਾਹਿਬ ਜੀ ਦੀ ਹਜ਼ੂਰੀ ਵਿੱਚ ਸਿੱਖ ਸੰਗਤ ਅਤੇ ਪੰਜ ਸਿੱਖ ਸਹਿਬਾਨ ਦੀ ਹਾਜ਼ਰੀ ਵਿੱਚ ਆਪਣੀ ਕੀਤੀ ਹੋਈ ਗੁਨਾਹਾਂ ਦੀ ਵਾਖੀ ਦੇ ਮੰਨਦਰ ਉਹਨਾਂ ਚੋਂ ਉਹਨਾਂ ਨੂੰ ਸ਼੍ਰੀ ਅਕਾਲ ਪੱਠਾ ਸਾਹਿਬ ਜੀ ਤੋਂ ਰਖਾਈਆ ਪੋਸ਼ਟ ਦਿੱਤਾ ਜਾਂਦਾ ਹੈ ਬਹੁਤ ਜੀ ਦਾ ਖਾਸਾਰ ਬਹੁਤ